ਪਿਆਰੇ ਦੋ ਪਿਆਰੇ ਦੋਸਤੋ, ਅਸੀਂ ਤੁਹਾਡੇ ਸਾਹਮਣੇ ਇੱਕ ਛੋਟਾ ਜਿਹਾ ਨਾਟਕ ਪੇਸ਼ ਕਰਨ ਜਾ ਰਹੇ ਹਾਂ, ਜੋ ਪਰਾਲੀ ਨੂੰ ਸਾੜਨ ਨਾਲ ਹੋ ਰਹੇ ਨੁਕਸਾਨ ਅਤੇ ਇਸਦੇ ਹੱਲਾਂ ਬਾਰੇ ਹੈ। ਆਓ ਦੇਖੀਏ।
ਭਰਾ ਜੀ, ਆਪਾਂ ਹਰ ਸਾਲ ਪਰਾਲੀ ਸਾੜ ਦਿੰਦੇ ਹਾਂ, ਪਰ ਮਿਲਿਆ ਆਪਾਂ ਨੂੰ ਹੁਣ ਤੱਕ ਧੂੰਆਂ ਹੀ ਹੈ।
ਫਿਰ ਕੀ ਹੋਇਆ ਛੋਟੇ, ਆਪਾਂ ਫ- ਅਗਲੀ ਫਸਲ ਵੀ ਬੀਜਣੀ ਹੁੰਦੀ ਹੈ, ਆਪਣੇ ਕੋਲੇ ਸਮਾਂ ਥੋੜਾ ਹੁੰਦਾ।
ਪਰ ਇਸ ਨਾਲ ਤਾਂ ਬਹੁਤ ਬਿਮਾਰੀਆਂ ਫੈਲਦੀਆਂ ਨੇ, ਹਵਾ ਗੰਦਗੀ ਹੋ ਜਾਂਦੀ ਹੈ, ਜ਼ਮੀਨ ਕਮਜ਼ੋਰੀ ਹੋ ਜਾਂਦੀ ਹੈ।
ਹਵਾ ਮਿੱਟੀ ਨੂੰ ਬਚਾਓ।
ਹਵਾ ਮਿੱਟੀ ਨੂੰ ਬਚਾਓ।
ਪਰਾਲੀ ਨੂੰ ਅੱਗ ਨਾ ਲਗਾਓ।
ਪਰਾਲੀ ਨੂੰ ਅੱਗ ਨਾ ਲਗਾਓ।
ਹਵਾ ਮਿੱਟੀ ਨੂੰ ਬਚਾਓ।
ਹਵਾ ਮਿੱਟੀ ਨੂੰ ਬਚਾਓ।
ਪਰਾਲੀ ਨੂੰ ਅੱਗ ਨਾ ਲਗਾਓ।
ਪਰਾਲੀ ਨੂੰ ਅੱਗ ਨਾ ਲਗਾਓ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਬੀਬੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਤੁਸੀਂ ਕੀ ਕਰ ਰਹੇ ਹੋ ਇਹ?
ਅਸੀਂ ਭਾਈ ਪਰਾਲੀ ਨੂੰ ਅੱਗ ਲਾ ਰਹੇ ਹਾਂ।
ਤੁਹਾਨੂੰ ਪਤਾ ਹੈ ਕਿ ਪਰਾਲੀ ਨੂੰ ਅੱਗ ਲਾਉਣ ਨਾਲ ਕਿੰਨੀਆਂ ਗੈਸਾਂ ਨਿਕਲਦੀਆਂ ਹਨ? ਕਾਰਬਨ ਡਾਈਆਕਸਾਈਡ ਕਾਰਬਨ ਡਾਈਆਕਸਾਈਡ ਅਤੇ ਮੀਥੇਨ ਵਰਗੀਆਂ ਗੈਸਾਂ ਨਿਕਲਦੀਆਂ ਹਨ, ਜਿਨ੍ਹਾਂ ਨਾਲ ਸਾਡੀ ਹਵਾ ਹੀ ਨਹੀਂ ਸਗੋਂ ਦੀ ਮਿੱਟੀ ਦੀ ਉਪਜਾਊ ਸ਼ਕਤੀ ਵੀ ਖਰਾਬ ਹੁੰਦੀ ਹੈ।
ਆਓ ਡਾਕਟਰ ਸਾਹਿਬ, ਆਓ। ਤੁਹਾਡਾ ਕਿਵੇਂ ਆਉਣਾ ਹੋਇਆ ਅੱਜ ਇੱਧਰ?
ਸੱਚ ਪੁੱਛੋ ਤਾਂ ਹਸਪਤਾਲਾਂ ਵਿੱਚ ਦਮੇ ਦੇ ਬਹੁਤ ਕੇਸ ਵੱਧ ਗਏ ਹਨ। ਔਰਤਾਂ, ਬਜ਼ੁਰਗ, ਬੱਚੇ ਸਭ ਇਸ ਨਾਲ ਬਹੁਤ ਪ੍ਰਭਾਵਿਤ ਹੋ ਰਹੇ ਹਨ।
ਫਿਰ ਅਸੀਂ ਕੀ ਕਰੀਏ ਡਾਕਟਰ ਸਾਹਿਬ?
ਆਓ ਸਰਪੰਚ ਸਾਹਿਬ, ਆਓ।
ਸਾਡੀ ਪੰਚਾਇਤ ਨੇ ਫੈਸਲਾ ਕੀਤਾ ਹੈ ਕਿ ਹੁਣ ਅਸੀਂ ਮਸ਼ੀਨਾਂ ਦੀ ਵਰਤੋਂ ਕਰਾਂਗੇ, ਜਿਵੇਂ ਹੈਪੀ ਸੀਡਰ, ਸੁਪਰ ਸੀਡਰ।
ਹੁਣ ਫਿਰ ਅਸੀਂ ਵੀ ਤੁਹਾਡਾ ਸਾਥ ਦੇਵਾਂਗੇ, ਅਸੀਂ ਅੱਜ ਤੋਂ ਪਰਾਲੀ ਨਹੀਂ ਸਾੜਾਂਗੇ।
ਆਓ ਮਿੱਤਰੋ, ਅਸੀਂ ਵਾਅਦਾ ਕਰਦੇ ਹਾਂ ਕਿ ਹਵਾ ਨੂੰ ਸਾਫ਼ ਰੱਖਾਂਗੇ, ਖੇਤਾਂ ਨੂੰ ਉਪਜਾਊ ਬਣਾਵਾਂਗੇ ਅਤੇ ਪਰਾਲੀ ਸਾੜਨ ਤੋਂ ਇਨਕਾਰ ਕਰਾਂਗੇ।
ਆਓ ਧਰਤੀ ਮਾਂ ਨੂੰ ਬਚਾਓ, ਪਰਾਲੀ ਨੂੰ ਅੱਗ ਨਾ ਲਾਓ। ਆਓ ਧਰਤੀ ਮਾਂ ਨੂੰ ਬਚਾਓ, ਪਰਾਲੀ ਨੂੰ ਅੱਗ ਨਾ ਲਾਓ।